ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ Heart Attack ਆਇਆ ਹੈ। ਜਿਸ ਸਮੇਂ Manpreet Badal ਨੂੰ ਅਟੈਕ ਆਇਆ, ਉਹ ਉਸ ਸਮੇਂ ਆਪਣੇ ਪਿੰਡ ਬਾਦਲ ਵਿਚਲੇ ਘਰ 'ਚ ਮੌਜੂਦ ਸਨ। ਤੁਰੰਤ Manpreet Badal ਨੂੰ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਜਿੰਦਲ ਹਸਪਤਾਲ ਲਿਆਂਦਾ ਗਿਆ। ਫਿਲਹਾਲ ਮਨਪ੍ਰੀਤ ਸਿੰਘ ਬਾਦਲ ਦੀ ਹਾਲਤ ਸਥਿਰ ਹੈ ਅਤੇ ਉਹ ਡਾਕਟਰਾਂ ਦੀ ਨਿਗਰਾਨੀ 'ਚ ਨੇ। ਤਮਾਮ ਪਰਿਵਾਰਕ ਮੈਂਬਰ ਹਸਪਤਾਲ 'ਚ ਮੌਜੂਦ ਨੇ। ਜਿਵੇਂ-ਜਿਵੇਂ ਉਹਨਾਂ ਦੇ ਸਮਰਥਕਾਂ ਤੇ ਸਾਥੀ ਲੀਡਰਾਂ ਨੂੰ ਪਤਾ ਚੱਲ ਰਿਹਾ ਹੈ, ਉਹ Manpreet Badal ਦਾ ਹਾਲ ਜਾਣ ਰਹੇ ਨੇ।
ਹੁਣ ਠੀਕ ਹੈ ਡਾਕਟਰ ਸਾਹਿਬ, ਬਾਕੀ ਜੋ ਉਹਨਾਂ ਨੇ ਆਪਦਾ ਕਰਨਾ ਸੀਗਾ ਇਲਾਜ ਜਾਂ ਉਹਨਾਂ ਨੇ ਦੇਖਣਾ ਸੀਗਾ, ਉਹ ਦੇਖ ਲਿਆ। ਈ ਸੀ ਜੀ ਹੋ ਗਈ, ਸਹੀ ਹੈ, ਹੁਣ ਠੀਕ ਹੈ। ਨਹੀਂ, ਉਹ ਉਹ ਡਾਕਟਰ ਸਾਹਿਬ ਨੂੰ ਬਿਹਤਰ ਪਤਾ ਜੀ, ਹਲੇ ਅੰਦਰ ਹੈ, ਮੈਂ ਆਪ ਬਾਹਰ ਖੜ੍ਹਾ ਹਲੇ ਅੰਦਰ।
ਲੇਕਿਨ ਨਹੀਂ, ਰਾਤ ਕਹਿ ਰਹੇ ਸੀ ਵੀ ਰਾਤ ਉਹਨਾਂ ਦੇ ਕਾਫੀ ਪੇਨ ਹੋਇਆ।
ਨਹੀਂ ਨਹੀਂ, ਉਹ ਐਸਿਡਿਟੀ ਉਹਨਾਂ ਨੂੰ ਲੱਗ ਰਹੀ ਸੀਗੀ, ਉਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸਣਗੇ ਨਾ ਜੀ ਕੀ ਅਸਲ 'ਚ ਉਹਨਾਂ ਨੂੰ ਕੀ ਸੀ।
ਅੱਛਾ, ਹੁਣ ਕਿਵੇਂ
ਵਜੇ ਦਰਦ ਹੋਇਆ ਸੀ? ਜ਼ਿਆਦਾ ਨਹੀਂ ਪਤਾ ਜੀ, ਉਹ ਡਾਕਟਰ ਸਾਹਿਬ ਨੂੰ ਜਦੋਂ ਆਏ ਉਦੋਂ ਬਾਹਰ ਪੁੱਛਦੇ ਆ, ਮੈਨੂੰ ਆਪ ਨੂੰ ਨਹੀਂ।
ਵੈਸੇ ਹੁਣ ਠੀਕ ਹੈ ਜੀ?
ਹਾਂ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਅੱਜ ਜਿਸ ਤਰੀਕੇ ਦੀ ਤਬੀਅਤ ਉਹਨਾਂ ਦੀ ਮਨਪ੍ਰੀਤ
ਨਹੀਂ, he is he is he is okay, he just resting and I think ਇੱਕ ਦੋ ਨਾਲ ਛੁੱਟੀ ਮਿਲ ਜੂ।
ਮਨਪ੍ਰੀਤ ਵੀਰ ਜੀ ਨੂੰ ਅ, ਸਵੇਰੇ ਥੋੜ੍ਹੀ ਜਿਹੀ ਘਬਰਾਹਟ ਕਹਿ ਰਹੇ ਸੀਗੇ, ਥੋੜ੍ਹਾ ਜਿਹਾ ਪੇਨ ਕਹਿ ਰਹੇ ਸੀ, ਕਹਿੰਦੇ ਮੇਰੇ ਥੋੜ੍ਹਾ ਜਿਹਾ ਪੇਨ ਜਾਂ ਜਕੜਨ ਹੈਗੀ ਹੈ। ਤਾਂ ਫਿਰ ਮੈਂ ਇੱਥੇ ਬੁਲਾ ਲਿਆ ਸੀਗਾ ਅਤੇ ਥੋੜ੍ਹਾ ਜਿਹਾ ਈ ਸੀ ਜੀ 'ਚ ਪ੍ਰੋਬਲਮ ਆਈ ਸੀ ਅਤੇ ਅਸੀਂ ਐਂਜੀਓਗ੍ਰਾਫੀ ਕੀਤੀ, ਥੋੜ੍ਹੀ ਬਲੋਕੇਜ ਸੀ, ਖੋਲ੍ਹ ਦਿੱਤੀ ਹੈਗੀ ਹੈ, ਹੁਣ ਬਿਲਕੁਲ ਠੀਕ ਨੇ, ਪਰਫੈਕਟ।
ਕਿੰਨੇ ਸਟੰਟ ਪਏ ਨੇ ਡਾਕਟਰ ਸਾਹਿਬ?
ਹਾਂਜੀ?
ਕਿੰਨੇ ਸਟੰਟ ਪਏ ਨੇ? ਦੋ
ਸਟੈਂਟ ਉਹਨਾਂ ਦੇ ਦੋ ਪਾਣੇ, ਹਾਂਜੀ, ਦੋ ਪਾਏ ਹਾਂਜੀ।
ਕਿ ਮੇਨ ਨਾੜੀ ਬਲੋਕੇਜ ਹੋਣ ਕਰਕੇ ਪਾਏ ਗਏ ਨੇ?
ਹਾਂਜੀ ਹਾਂ, ਬਲੋਕੇਜ ਸੀਗਾ, ਹਾਂਜੀ। It was a minor problem. ਨਾੜੀ 'ਚ ਇੱਕ ਥੋੜ੍ਹਾ ਜਿਹਾ ਕਲੌਟ ਜਿਹਾ ਸੀਗਾ, ਬਲੋਕੇਜ ਸੀਗੀ, ਅਸੀਂ ਖੋਲ੍ਹ ਦਿੱਤੀ ਹੈਗੀ ਹੈ। Perfectly all right, he is absolutely stable.
ਕਿੰਨੇ ਪਰਸੈਂਟ ਕਦੋਂ ਤੱਕ ਸਰ ਡਿਸਚਾਰਜ ਕਦੋਂ ਹੋ ਜਾਏਗੀ?
ਡਿਸਚਾਰਜ ਛੇਤੀ ਕਰ ਦਾਂਗੇ ਜੀ ਇਹਨਾਂ ਨੂੰ, ਇੱਕ ਦੋ ਦਿਨਾਂ ਦਿਨਾਂ 'ਚ ਹੀ ਕਰ ਦਾਂਗੇ ਡਿਸਚਾਰਜ।
ਡਾਕਟਰ ਸਾਹਿਬ, ਜੇ ਗੱਲ ਕਰੀਏ ਫਿਟਨੈਸ ਦੀ ਤਾਂ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਆਪਦੀ ਜਿਹੜੀ ਸਿਹਤ ਪੱਖੋਂ ਵੀ ਠੀਕ ਨੇ, ਤਾਂ ਫਿਰ ਕਿਉਂ, ਕੀ ਕਾਰਨ ਲੱਗਦਾ ਤੁਹਾਨੂੰ?
ਆਪਾਂ ਰੂਟੀਨ 'ਚ ਦੇਖਦੇ ਹਾਂ ਵੀਰ ਜੀ, ਇਹ ਕੋਈ ਕਾਰਨ ਨਾ ਤਾਂ ਕਿਸੇ ਨੂੰ ਪਤਾ ਹੈ, ਜਿਹਨੂੰ ਪ੍ਰੋਬਲਮ ਆਉਣੀ ਆ ਜਾਂਦੀ ਹੈ। ਘਰੇ ਬੈਠੇ ਚੰਗੇ ਬੰਦੇ ਨੇ, ਫਿੱਟ ਬੰਦੇ ਨੂੰ, ਐਥਲੀਟ ਨੂੰ, ਅਸੀਂ ਤਾਂ ਦੇਖਦੇ ਹਾਂ ਜਿਹੜੇ ਬੰਦੇ ਦਸ ਦਸ ਕਿਲੋਮੀਟਰ ਰਨਿੰਗ ਕਰਦੇ ਆ, ਫੌਜੀਆਂ ਨੂੰ ਪ੍ਰੋਬਲਮ ਆ ਜਾਂਦੀ ਹੈ। So there are multiple reasons, ਉਹਨਾਂ ਦੀ ਡਿਟੇਲ 'ਚ ਜਾਵਾਂਗੇ ਤਾਂ ਬਹੁਤ ਟਾਈਮ ਲੱਗ ਜੂਗਾ, ਬਟ ਆ ਜਾਂਦੀ ਹੈ ਪ੍ਰੋਬਲਮ।
ਇੱਕੋ ਨਾੜ 'ਚ ਹੀ ਪਾਏ ਨੇ ਜੀ ਦੋਨੇ ਸਟੰਟ ਜੀ?
ਹਾਂਜੀ,
ਅੱਛਾ, ਕਿੰਨੇ ਪਰਸੈਂਟ ਬਲੌਕੇਜ ਸੀ ਜੀ?
ਹੰਡਰਡ ਪਰਸੈਂਟ ਸੀ।
ਹੰਡਰਡ ਪਰਸੈਂਟ ਬਲੌਕੇਜ ਸੀ।
ਹਾਂਜੀ।
ਡਾਕਟਰ ਸਾਹਿਬ, ਇਹ, ਅ, ਮਨਪ੍ਰੀਤ ਜੀ ਨੂੰ ਕੋਈ ਸਾਇਲੈਂਟ ਅਟੈਕ ਵੀ ਆਇਆ ਜਿਸ ਆਇਆ ਸੀ?
ਹਾਂ, ਮਾਈਨਰ Heart Attack, ਹਾਂਜੀ ਹਾਂਜੀ।
ਆਇਆ ਸੀ। ਪਰਿਵਾਰ ਦੇ ਲੋਕ ਮਿਲ ਰਹੇ ਨੇ?
ਅਭੀ ਮੈਂ ਰੈਸਟ ਕਰ ਰਹੇ ਹਾਂ ਕਿਉਂਕਿ ਉਹ ਬਿਲਕੁਲ ਅ, ਰਾਤ ਵੀ ਉਹਨਾਂ ਨੂੰ ਅਨਕੰਫਰਟੇਬਲ ਸੀਗੇ ਤੇ ਨੀਂਦ ਨਹੀਂ, ਤੇ ਰੈਸਟ ਕਰ ਰਹੇ ਹੈਗੇ ਆ, ਹਾਂਜੀ।
ਸਮਾਂ ਕਿ
ਸਰ, ਜਿਹੜਾ ਦੱਸਿਆ ਗਿਆ ਸੀਗਾ ਕਿ ਵੀ ਰਾਤ ਵੀ ਉਹਨਾਂ ਦੇ ਪੇਨ ਹੋਇਆ, ਤਾਂ ਉਹ ਉਹਨਾਂ ਨੇ ਇਗਨੋਰ ਕਰ ਦਿੱਤਾ, ਤਾਂ ਸਵੇਰ ਉਹ ਜਦੋਂ ਸੈਰ ਕਰਨ ਗਏ ਤੇ ਫਿਰ।
ਹੋਇਆ ਸੀਗਾ, ਹਾਂਜੀ। ਹਾਂ, ਉਹ ਉਹਨਾਂ ਨੂੰ ਥੋੜ੍ਹੀ ਜਲਨ ਹੋਈ ਸੀ ਤਾਂ ਉਹਨਾਂ ਨੇ ਸੋਚਿਆ ਵੀ ਸ਼ਾਇਦ ਥੋੜ੍ਹੀ ਜਿਹੀ ਐਸਿਡਿਟੀ ਕਰਕੇ ਵੀ ਹੋ ਜਾਂਦਾ ਕਈ ਵਾਰ, ਤਾਂ ਆਪਾਂ ਕਾਮਨਲੀ ਨਾਰਮਲੀ ਐਸਿਡਿਟੀ ਸਮਝ ਲੈਂਦੇ ਹਾਂ। ਮਾਈਨਰ ਜਿਹਾ ਰਾਤ ਪੇਨ ਹੋਇਆ ਸੀ, ਫਿਰ ਉਹ ਠੀਕ ਹੋ ਗਿਆ ਸੀ।